ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦਾ ਤੇ ਹਰ ਵੇਲੇ ਸ਼ੁਕਰ ਕਰਨਾ ਚਾਹੀਦਾ। ਅਹ ਜੋ ਮੈਨੂੰ ਮਾਣ ਸਨਮਾਨ ਮਿਲ ਰਿਹਾ, ਉਹ ਮੇਰਾ ਇਕੱਲੇ ਦਾ ਨਹੀਂ ਹੈ। ਇੱਕ ਤਾਂ ਮੇਰੀ ਜਿਹੜੀ ਮੇਰੇ ਛੋਟੇ ਭਾਈ ਮਨਿੰਦਰ ਸਿੰਘ, ਭਾਈ ਜਤਿੰਦਰਪਾਲ ਸਿੰਘ, ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਇੱਕ ਟੀਮ ਵਰਕ ਹੈ। ਔਰ ਸੰਗਤਾਂ ਨੇ ਜੋ ਮੈਨੂੰ ਪਿਆਰ ਦਿੱਤਾ, ਇਹ ਉਸੇ ਦਾ ਸਦਕਾ, ਤੁਸੀਂ ਸਾਰਿਆਂ ਨੇ ਪਿਆਰ ਜੋ ਦਿੱਤਾ ਉਸ ਦਾ ਸਦਕਾ। ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਕਿ ਮੈਨੂੰ ਜਿੱਥੇ ਬਹੁਤ ਵੱਡਾ ਸਨਮਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ, ਸ਼੍ਰੋਮਣੀ ਪੰਥਕ ਸ਼੍ਰੋਮਣੀ ਰਾਗੀ ਦਾ, ਉਸ ਤੋਂ ਉੱਪਰ ਤੇ ਕੁਝ ਹੈ ਹੀ ਨਹੀਂ। ਪਰ ਦੁਨਿਆਵੀ ਤੌਰ ਤੇ ਵੀ ਜੋ ਮੈਨੂੰ ਸਨਮਾਨ ਮਿਲ ਰਿਹਾ, ਉਹ ਗੁਰੂ ਦੇ ਸ਼ਬਦ ਦੀ ਕੀਰਤੀ ਦਾ ਹੀ ਸਦਕਾ ਮੈਨੂੰ ਮਿਲ ਰਿਹਾ। ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਸੱਚਖੰਡ Sri Harmandir Sahib. ਤੇ ਉਸਨੇ ਮੈਨੂੰ ਗਰੀਬ ਨੂੰ, ਛੋਟੇ ਜਿਹੇ ਕੀਰਤਨੀਏ ਨੂੰ ਸ਼ਬਦ ਦੀ ਵਡਿਆਈ ਕਰਕੇ ਮੈਨੂੰ ਇਹ ਮਾਣ ਦਿੱਤਾ ਹੈ। ਔਰ ਮੈਂ ਇਕੱਲਾ ਨਹੀਂ, ਮੇਰੇ ਸਾਰੇ ਕੀਰਤਨੀਏ ਜਿੰਨੇ ਵੀ ਮੇਰੀ ਸ਼੍ਰੇਣੀ ਦੇ ਲੋਕ ਹੈ, ਇਹ ਸਭਨਾਂ ਦਾ ਮਾਣ ਹੈ। ਤਾਂ ਮੈਂ ਇਸ ਕਰਕੇ ਮੈਂ ਭਾਰਤ ਸਰਕਾਰ ਦਾ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ, ਵੀਰਾਂ ਦਾ ਵੀ ਧੰਨਵਾਦ ਕਰਦਾ ਜੋ ਮੈਨੂੰ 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 ਤਾਂ ਕੈਮਰੇ ਤੋਂ ਵੈਸੇ ਡਰ ਲੱਗਦਾ ਮੈਨੂੰ, ਕਿਉਂਕਿ ਮੈਨੂੰ ਬੋਲਣਾ ਵੀ ਨਹੀਂ ਆਉਂਦਾ। ਤੇ ਤੁਹਾਡਾ ਫਿਰ ਵੀ ਧੰਨਵਾਦ। ਮੇਰੀ ਇੰਨੀ ਕੁ ਬੇਨਤੀ ਦੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਸੱਚਖੰਡ Sri Harmandir Sahib ਵਿਖੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ, ਉਹਨਾਂ ਦੇ ਆਦੇਸ਼ਾਂ ਤੇ ਜੋ ਅੱਜ ਇਹਨਾਂ ਨੂੰ ਮਾਣ ਸਨਮਾਨ ਮਿਲਿਆ, ਉਹਨਾਂ ਦਾ ਸਤਿਕਾਰ ਕਰਦੇ ਹੋਏ ਸੱਚਖੰਡ Sri Harmandir Sahib ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ। ਸਾਡੇ ਵੱਲੋਂ ਭਾਈ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਿਰਪਾ ਕਰੇ, ਧੰਨ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਨ ਇਹਨਾਂ ਤੇ, ਐਸੇ ਤਰ੍ਹਾਂ ਜਿਹੜੀ ਇਹ ਕੀਰਤਨ ਦੀ ਸੇਵਾ ਇਹਨਾਂ ਤੋਂ ਲੈਂਦੇ ਰਹਿਣ। ਫੇਰ ਇੱਥੇ ਆਉਣ ਤੇ ਜੀ ਆਇਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਦਾ ਤੇ ਹਰ ਵੇਲੇ ਸ਼ੁਕਰ ਕਰਨਾ ਚਾਹੀਦਾ। ਅਹ ਜੋ ਮੈਨੂੰ ਮਾਣ ਸਨਮਾਨ ਮਿਲ ਰਿਹਾ, ਉਹ ਮੇਰਾ ਇਕੱਲੇ ਦਾ ਨਹੀਂ ਹੈ। ਇੱਕ ਤਾਂ ਮੇਰੀ ਜਿਹੜੀ ਮੇਰੇ ਛੋਟੇ ਭਾਈ ਮਨਿੰਦਰ ਸਿੰਘ, ਭਾਈ ਜਤਿੰਦਰਪਾਲ ਸਿੰਘ, ਮੇਰਾ ਬੇਟਾ ਜਸਪ੍ਰੀਤ ਸਿੰਘ, ਗੁਰਿੰਦਰਪਾਲ ਸਿੰਘ, ਇੱਕ ਟੀਮ ਵਰਕ ਹੈ। ਔਰ ਸੰਗਤਾਂ ਨੇ ਜੋ ਮੈਨੂੰ ਪਿਆਰ ਦਿੱਤਾ, ਇਹ ਉਸੇ ਦਾ ਸਦਕਾ, ਤੁਸੀਂ ਸਾਰਿਆਂ ਨੇ ਪਿਆਰ ਜੋ ਦਿੱਤਾ ਉਸ ਦਾ ਸਦਕਾ, ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਕਿ ਮੈਨੂੰ ਜਿੱਥੇ ਬਹੁਤ ਵੱਡਾ ਸਨਮਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ, ਸ਼੍ਰੋਮਣੀ ਪੰਥਕ ਸ਼੍ਰੋਮਣੀ ਰਾਗੀ ਦਾ, ਉਸ ਤੋਂ ਉੱਪਰ ਤੇ ਕੁਝ ਹੈ ਹੀ ਨਹੀਂ। ਪਰ ਦੁਨਿਆਵੀ ਤੌਰ ਤੇ ਵੀ ਜੋ ਮੈਨੂੰ ਸਨਮਾਨ ਮਿਲ ਰਿਹਾ, ਉਹ ਗੁਰੂ ਦੇ ਸ਼ਬਦ ਦੀ ਕੀਰਤੀ ਦਾ ਹੀ ਸਦਕਾ ਮੈਨੂੰ ਮਿਲ ਰਿਹਾ, ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਸੱਚਖੰਡ Sri Harmandir Sahib. ਤੇ ਉਸਨੇ ਮੈਨੂੰ ਗਰੀਬ ਨੂੰ, ਛੋਟੇ ਜਿਹੇ ਕੀਰਤਨੀਏ ਨੂੰ ਸ਼ਬਦ ਦੀ ਵਡਿਆਈ ਕਰਕੇ ਮੈਨੂੰ ਇਹ ਮਾਣ ਦਿੱਤਾ ਹੈ। ਔਰ ਮੈਂ ਇਕੱਲਾ ਨਹੀਂ, ਮੇਰੇ ਸਾਰੇ ਕੀਰਤਨੀਏ ਜਿੰਨੇ ਵੀ ਮੇਰੀ ਸ਼੍ਰੇਣੀ ਦੇ ਲੋਕ ਹੈ, ਇਹ ਸਭਨਾਂ ਦਾ ਮਾਣ ਹੈ। ਤਾਂ ਮੈਂ ਇਸ ਕਰਕੇ ਮੈਂ ਭਾਰਤ ਸਰਕਾਰ ਦਾ ਧੰਨਵਾਦ ਕਰਦਾ, ਤੁਹਾਡਾ ਸਾਰਿਆਂ ਦਾ, ਵੀਰਾਂ ਦਾ ਵੀ ਧੰਨਵਾਦ ਕਰਦਾ ਜੋ ਮੈਨੂੰ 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 ਤਾਂ ਕੈਮਰੇ ਤੋਂ ਵੈਸੇ ਡਰ ਲੱਗਦਾ ਮੈਨੂੰ, ਕਿਉਂਕਿ ਮੈਨੂੰ ਬੋਲਣਾ ਵੀ ਨਹੀਂ ਆਉਂਦਾ। ਤੇ ਤੁਹਾਡਾ ਫਿਰ ਵੀ ਧੰਨਵਾਦ। ਮੇਰੀ ਇੰਨੀ ਕੁ ਬੇਨਤੀ ਦੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਸੱਚਖੰਡ Sri Harmandir Sahib ਵਿਖੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ, ਉਹਨਾਂ ਦੇ ਆਦੇਸ਼ਾਂ ਤੇ ਜੋ ਅੱਜ ਇਹਨਾਂ ਨੂੰ ਮਾਣ ਸਨਮਾਨ ਮਿਲਿਆ, ਉਹਨਾਂ ਦਾ ਸਤਿਕਾਰ ਕਰਦੇ ਹੋਏ ਸੱਚਖੰਡ Sri Harmandir Sahib ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ। ਸਾਡੇ ਵੱਲੋਂ ਭਾਈ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਪਰਮਾਤਮਾ ਕਿਰਪਾ ਕਰੇ, ਧੰਨ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਨ ਇਹਨਾਂ ਤੇ, ਐਸੇ ਤਰ੍ਹਾਂ ਜਿਹੜੀ ਇਹ ਕੀਰਤਨ ਦੀ ਸੇਵਾ ਇਹਨਾਂ ਤੋਂ ਲੈਂਦੇ ਰਹਿਣ। ਫੇਰ ਇੱਥੇ ਆਉਣ ਤੇ ਜੀ ਆਇਆਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।